ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸੋ ਉਹ ਪਹਿਲੇ ਐਸੇ ਸਤਿਗੁਰੂ ਹਨ ਜਿਨ੍ਹਾਂ ਨੇ ਆਪਣਾ ਪੰਥ ਤੋਂ ਸਾਰਾ ਪਰਿਵਾਰ ਵਾਰਿਆ ਹੈ। ਔਰ ਪਹਿਲੇ ਐਸੇ ਗੁਰੂ ਗੋਬਿੰਦ ਸਿੰਘ ਜੀ ਹਨ ਜਿਨ੍ਹਾਂ ਆਪਣੀ ਆਟੋਬਾਇਓਗ੍ਰਾਫੀ, ਆਪਣਾ ਜੀਵਨ ਲਿਖਿਆ ਹੈ। ਤੋ ਜੀਵਨ ਆਮ ਦੁਨੀਆ ਵੀ ਲਿਖਦੀ ਹੈ, ਸੋ ਬੜੇ ਬੜੇ ਪੜ੍ਹੇ ਲਿਖੇ ਆਪਣਾ ਜੀਵਨ ਲਿਖ ਜਾਂਦੇ ਹਨ, ਪਰ ਵਿੱਚੋਂ ਲੱਭਦਾ ਕੁਛ ਨਹੀਂ ਹੈ। ਪਰ ਉਹ ਸਤਿਗੁਰੂ ਐਸੇ ਜਿਨ੍ਹਾਂ ਆਪਣਾ ਪਿਛਲਾ ਜੀਵਨ ਲਿਖ ਦਿੱਤਾ ਹੈ। ਪਹਿਲਾ ਜੀਵਨ ਜਿਹੜਾ ਹੈ ਉਹ ਕਿਸੇ ਨੂੰ ਸੋਝੀ ਹੋਏਗੀ ਤਾਂ ਲਿਖੇਗਾ ਨਾ। ਔਰ ਐਸੇ ਸਤਿਗੁਰੂ ਪਹਿਲੇ ਹਨ ਜਿਹੜੇ ਨਾ ਜਿਨ੍ਹਾਂ ਨੇ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਨਹੀਂ ਤਾਂ ਗੁਰੂ ਗੁਰੂ ਸੀ, ਚੇਲਾ ਚੇਲਾ ਸੀ। ਉਹ ਪਹਿਲੇ ਗੁਰੂ ਹਨ ਜਿਨ੍ਹਾਂ ਨੇ ਆਪਣੇ ਸਿੰਘ ਨੂੰ ਮਾਣ ਦਿੱਤਾ ਹੈ, ਵਡਿਆਈ ਦਿੱਤੀ ਹੈ, ਉਸ ਦਾ ਆਦਰ ਕੀਤਾ ਹੈ, ਉੱਚਿਆਂ ਕੀਤਾ ਹੈ। ਔਰ ਐਸੇ ਗੁਰੂ ਹਨ ਜਿਨ੍ਹਾਂ ਨੇ ਸਾਰਾ ਕੁਝ ਵਾਰ ਦਿੱਤਾ ਹੈ। ਤੇ ਦਿੱਤਾ ਕਿਸ ਨੂੰ ਹੈ? ਖਾਲਸਾ ਪੰਥ ਨੂੰ। ਜਿਸ ਵਿੱਚ ਕੁਝ ਲੋਕਾਂ ਨੇ, ਕਿਉਂਕਿ ਸਮਾਂ ਇਹਨਾਂ ਨੇ ਕਿਸੇ ਇੱਕ ਵਿਸ਼ੇ ਨੂੰ ਲੰਮਾ ਸਮਾਂ ਲੈ ਸਕੀਏ, ਸੋ ਉਸ ਸਮੇਂ ਦੇ ਆਮ ਤੌਰ ਤੇ ਅੱਜ ਵੀ ਸਾਡੇ ਤੇ ਕੁਝ ਬ੍ਰਾਹਮਣੀ ਰੀਤਾਂ ਦਾ ਪ੍ਰਭਾਵ ਹੈ। ਅਸੀਂ ਕੋਈ ਵਿਆਹ ਸ਼ਾਦੀ ਕਰਨੀ ਹੈ, ਕੱਲ੍ਹ ਹੀ ਕੁਝ ਗੁਰਮੁਖ ਆਏ, ਕਈ ਵਾਰ ਗੁਰਮੁਖ ਤਾਂ ਉਹ ਰਸਤੇ ਚੱਲਦਾ ਹੁੰਦਾ, ਆਲਾ ਦੁਆਲਾ ਕਹਿਣਗੇ ਜੀ ਇਸ ਤਰ੍ਹਾਂ ਨਹੀਂ ਰਿਸ਼ਤਾ, ਇਸ ਤਰ੍ਹਾਂ ਕਰ ਲਓ। ਉਹਨਾਂ ਬਾਹਰੋਂ ਰਿਸ਼ਤਾ ਕਰਨਾ ਸੀ। ਮੈਂ ਪੁੱਛਿਆ ਥੋੜ੍ਹਾ ਅੱਗੇ ਕਰ ਲੈਂਦੇ, ਕਹਿੰਦੇ ਅੱਗੇ ਕੋਈ ਲੰਮਾ ਤਾਰਾ ਚੜ੍ਹ ਪੈਣਾ ਹੈ, ਫਿਰ ਰਿਸ਼ਤਾ ਸਹੀ ਨਹੀਂ ਹੋਣਾ। ਤਾਂ ਅਸੀਂ ਅੱਜ ਵੀ ਤਾਰਿਆਂ ਤੋਂ, ਗ੍ਰਹਿਾਂ ਤੋਂ, ਹੋਰਨਾਂ ਚੀਜ਼ਾਂ ਤੋਂ ਡਰੀ ਜਾ ਰਹੇ ਹਾਂ। ਮੈਂ ਇੱਕ ਘਟਨਾ ਆਖਾਂਗਾ, ਕਿਉਂਕਿ ਕਲਗੀਆਂ ਵਾਲੇ ਦਾ ਇਤਿਹਾਸ ਕਹਿਣਾ ਤਾਂ ਆਮ ਕੋਈ ਰਸਨਾ ਜਾਂ ਵੱਸ ਨਹੀਂ ਹੈ, ਉਸ ਨੂੰ ਤਰਤੀਬ 'ਚ ਦੱਸਣਾ ਬੜਾ ਸਮਾਂ ਚਾਹੀਦਾ ਹੈ। ਸੋ ਅੱਜ ਅਸੀਂ ਦੇਖਦੇ ਹਾਂ, ਅੱਜ ਗੁਰੂ ਦੇ ਦਰ ਦਾ ਜੁੜਿਆ ਹੋਇਆ ਵਜ਼ੀਰ ਸਾਈਕਲ 'ਤੇ ਜਾ ਰਿਹਾ ਹੈ। ਤੇ ਅਸੀਂ ਕਈ ਵਾਰ ਸੋਚਦੇ ਹਾਂ ਕਿ ਸਾਡਾ ਪੰਥ ਦਾ ਪ੍ਰਚਾਰਕ ਹੈ, ਉਹਦੇ 'ਤੇ ਟੰਕਣ ਕਰਦੇ ਹਾਂ ਜੀ ਇਹਨੇ ਆਹ ਕਰ ਦਿੱਤਾ, ਉਹ ਕੀਤਾ ਹੈ। ਇੱਕ ਪੰਡਿਤ ਤਰਨ ਤਾਰਨ ਤੋਂ, ਉਹਦੀ 3 ਮੰਜ਼ਲੀ ਕੋਠੀ ਪਈ ਹੋਈ ਹੈ। ਦਾਸ ਨੂੰ ਉੱਥੇ ਸੇਵਾ ਕਰਨ ਦਾ ਸਮਾਂ ਮਿਲਿਆ। ਗੋਪੀ ਚੰਦ ਉਸ ਦਾ ਨਾਮ ਹੈ। ਤੋ ਉਹ ਕਿੱਥੋਂ ਪਈ? ਉਹ ਕਹਿੰਦਾ ਤੁਹਾਡੇ ਵੀਰਾਂ ਨੇ ਇਹ ਕੋਠੀ ਪਵਾਤੀ ਮੇਰੀ ਜਿਹੜੀ ਹੈ। ਜਦੋਂ ਕੋਈ ਦਿਨ ਦਿਹਾੜਾ ਮੇਰੇ ਕੋਲ ਆਉਂਦੇ ਹਨ, ਉਹ ਲੋਕ ਇੱਕ ਨਾਰੀਅਲ, ਮਾਂਹ, ਸਾਰਾ ਸਾਜੋ ਸਮਾਨ ਹਰਿਮੰਦਰ ਸਾਹਿਬ ਭੇਜ ਦਿੰਦੇ ਹਨ। ਤੇ ਪੁੱਛੀਦਾ ਹੈ, ਕਹਿੰਦੇ ਸਾਨੂੰ ਕਿਸੇ ਨੇ ਦੱਸਿਆ ਤੇ ਇੱਥੇ ਚਾੜ੍ਹਨ ਆਏ ਹਨ। ਤੇ ਉੱਥੇ 2-2.5 ਹਜ਼ਾਰ ਪੂਜ ਆਉਂਦੇ ਹਨ।
ਉਸ ਇਨਸਾਨ ਦਾ ਇਕਲੌਤਾ ਬੇਟਾ ਐਕਸੀਡੈਂਟ ਨਾਲ ਮਾਰਿਆ ਗਿਆ। ਉਸ ਪੰਡਤ ਦਾ, ਜਿਹੜਾ ਦੂਜਿਆਂ ਦੇ ਹੱਥ ਦੇਖਦਾ ਹੈ, ਦੂਜਿਆਂ ਦੀਆਂ ਰੇਖਾਵਾਂ ਦੇਖਦਾ ਹੈ। ਸਾਡੇ ਜੋ ਲਿਖਿਆ ਮਿਟਿਆ ਨਹੀਂ ਜਾ ਸਕਦਾ। ਲੇਖ ਨਾ ਮਿਟੀ ਹੇ ਸਖੀ, ਜੋ ਲਿਖਿਆ ਕਰਤਾਰ। ਹਾਂ, ਇਹ ਦਾਤੇ ਦੇ ਚਰਨਾਂ ਤੇ ਸੀਸ ਕੋਈ ਝੁਕਾ ਦੇਵੇ। ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦੇ ਸਮੇਂ ਸਲਾਰਦੀਨ ਕਾਜੀ ਨੇ ਇੱਕ ਸਵਾਲ ਰੱਖਿਆ। ਉਹ ਕਹਿੰਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮੈਂ ਤੁਹਾਡੇ ਦਰ ਤੇ ਆਇਆ ਹਾਂ, ਤੁਸੀਂ ਕਹਿੰਦੇ ਕਿ ਇਸ ਦਰ ਤੇ ਆਓ, ਤੁਹਾਡੇ ਲੇਖ ਸਿੱਧੇ ਮਿਟ ਜਾਣਗੇ, ਤੁਹਾਡੇ ਤੇ ਬਖਸ਼ਿਸ਼ਾਂ ਹੋਣਗੀਆਂ। ਤੇ ਤੁਹਾਡੀ ਬਾਣੀ ਇਹ ਆਂਦੀ ਹੈ ਕਿ ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਇਹ ਫਿਰ ਤੁਸੀਂ ਭਾਣੇ ਦੇ ਉਲਟ ਚੱਲਦੇ ਹੋ। ਉਹ ਕਹਿੰਦੇ, ਕਾਜੀ ਜੀ, ਇਹ ਗੱਲ ਨਹੀਂ ਹੈ, ਇਹ ਵਿਚਾਰ ਨਹੀਂ ਹੈ। ਇੱਕ ਮੋਹਰ ਮੰਗਵਾਈ ਗਈ। ਉਸ ਮੋਹਰ ਨੂੰ ਕਹਿਣ ਲੱਗੇ, ਪੜ੍ਹ ਕੇ ਦੇਖੋ ਇਹਦੇ ਅੱਖਰ। ਕਹਿੰਦੇ ਜੀ ਪੁੱਠੇ ਆ, ਪੜ੍ਹੇ ਨਹੀਂ ਜਾਂਦੇ ਹਨ। ਤੇ ਗੁਰੂ ਜੀ ਕਹਿੰਦੇ, ਕਾਗਜ਼ ਇੱਕ ਸਿਆਹੀ ਲਿਆਓ। ਉਸ ਤੇ ਸਿਆਹੀ ਲਿਆ ਕੇ ਕਾਗਜ਼ ਤੇ ਲਾਇਆ। ਕਹਿੰਦੇ, ਪੜ੍ਹ ਕੇ ਦੇਖੋ। ਤੇ ਕਹਿੰਦੇ ਜੀ ਹੁਣ ਪੜ੍ਹੀ ਜਾ ਰਹੀ ਹੈ, ਦੇਗੋ ਤੇਗ ਫਤਿਹ। ਉਹਦੇ ਤੇ ਉਹ ਸ਼ਬਦ ਲਿਖੇ ਸਨ, ਨੁਸਰਤ ਤੇ ਬੇਦਰੰਗ ਦੇਗੋ ਤੇਗ ਫਤਿਹ, ਅੱਜ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ। ਉਹ ਮੋਹਰ ਅੱਜ ਦਮਦਮਾ ਸਾਹਿਬ ਹੈ। ਕਹਿੰਦੇ ਜੀ ਇਹ ਪੜ੍ਹੀ ਗਈ ਹੈ। ਕਹਿੰਦੇ ਪਹਿਲਾਂ ਕਿਉਂ ਨਹੀਂ ਪੜ੍ਹੀ ਗਈ? ਕਹਿੰਦੇ ਜੀ ਪਹਿਲਾਂ ਉਹ ਅੱਖਰ ਪੁੱਠੇ ਸਨ। ਕਹਿੰਦੇ ਬਸ ਇੰਨਾ ਕੁ ਫਰਕ ਹੈ, ਤੁਸੀਂ ਭਾਵਨਾ ਨਾਲ ਇਸ ਦਰ ਤੇ ਆ ਜਾਓ, ਆਪਣੀ ਵਿਚਾਰ ਲੈ ਕੇ ਨਾ ਆਇਓ। ਕਈ ਵਾਰ ਅਸੀਂ ਇੱਥੇ ਵੀ ਆ ਕੇ ਆਪਣੀ ਪ੍ਰਧਾਨਗੀ ਹੋਰ ਕਈ ਕੁਝ ਦਿਖਾਉਂਦੇ ਹਾਂ ਵੀ ਮੇਰਾ ਉੱਥੇ ਮਾਣ ਨਹੀਂ ਹੋਇਆ ਜੀ, ਮੈਂ ਐਂ ਹੋ ਗਿਆ ਜੀ। ਇੱਥੇ ਤਾਂ ਜਦੋਂ ਅਸੀਂ ਚਰਨਾਂ 'ਚ ਆਈਏ, ਉਦੋਂ ਛੱਡ ਕੇ ਬਾਹਰ ਆਉਣਾ ਚਾਹੀਦਾ ਹੈ ਕਿ ਹੇ ਮਾਲਕ, ਮੈਂ ਤੇਰੇ ਦਰ ਦਾ ਸੇਵਕ ਬਣ ਕੇ ਆਇਆ ਹਾਂ, ਇਹ ਪਿੱਛੇ ਛੱਡ ਆਓ। ਤੇ ਕਈ ਵਾਰ ਹੈਰਾਨ ਹੁੰਦੇ ਹਨ ਅਸੀਂ। ਉਹ ਕਹਿੰਦਾ ਜੀ ਇਹ ਕੀ ਚੱਕਰ? ਕਹਿੰਦੇ ਬਸ ਇੰਨਾ ਹੀ ਫਰਕ ਹੈ, ਅਸੀਂ ਜਿਹੜੇ ਲੇਖ ਨੂੰ ਰਸਤੇ ਪਾ ਦਿੰਦੇ ਹਾਂ, ਬਸ ਇੰਨਾ ਕੁ ਹੈ। ਲੇਖ ਉਹ ਹੀ ਹੁੰਦੇ ਹਨ ਤੇ ਇਨਸਾਨ ਨੂੰ ਜਗਾ ਦਿੰਦੇ ਹਨ, ਉਸ ਤੇ ਬਖਸ਼ਿਸ਼ ਹੋ ਜਾਂਦੀ ਹੈ। ਤੋ ਅੰਮ੍ਰਿਤ ਦਿਸ਼ਟ ਪੇਖੈ ਹੋਏ ਸੰਤ। ਕਈ ਵਾਰ ਆਪਾਂ ਕਹਿੰਦੇ ਕਿ ਜਨਮਾਂ ਦੀ ਬੜੀ ਭਗਤੀ ਚਾਹੀਦੀ ਹੈ, ਪਰ ਮੈਂ ਆਨਾ ਕਿ ਪਿਆਰ ਨਾਲ ਸੀਸ ਝੁਕਾ ਕੇ ਪਰਕਰਮਾ ਕਰਕੇ ਕੋਈ ਭਾਵਨਾ ਨਾਲ ਦੇਖ ਲਓ ਗੁਰੂ ਗੋਬਿੰਦ ਸਿੰਘ ਜੀ, ਐ ਗੁਰੂ ਗ੍ਰੰਥ ਸਾਹਿਬ ਤੇਰੇ ਦਰ ਤੇ ਆਏ, ਉਸੇ ਵੇਲੇ ਹੀ ਬਖਸ਼ਿਸ਼ ਹੋ ਜਾਏਗੀ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ। ਬਸ ਇੱਕ ਸਵਾਸ ਰੋਕਣ ਦੀ ਲੋੜ ਹੈ। ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਔਰ ਉਹ ਟਕਸਾਲ ਦੇ ਮੁਖੀ ਸਨ। ਉਹ ਆਪਣਾ ਇੱਕ ਜੀਵਨ ਦੱਸਦੇ ਸੀ, ਦੱਸ ਦਿੰਦੇ ਸੀ ਇਤਸਾਹ ਲਈ, ਜਿਨ੍ਹਾਂ ਦੀ ਸਿੱਧੀ ਕਲਗੀਆਂ ਵਾਲੇ ਨਾਲ ਗੱਲਬਾਤ। ਅੱਜ ਦਾ ਤਰਕ ਯੁੱਗ ਆਖਦਾ ਕਿ ਗੁਰੂ ਦੇ ਦਰਸ਼ਨ ਨਹੀਂ ਹੁੰਦੇ ਹਨ, ਜਦੋਂ ਕਿ ਮਾਲਕ ਨੇ ਬਾਣੀ 'ਚ ਵਾਰ-ਵਾਰ ਆਖਿਆ ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਕਹਿੰਦੇ ਜੀ ਇਹ ਤਾਂ ਸ਼ਬਦ ਦੇ ਦਰਸ਼ਨ ਹਨ, ਬਾਣੀ ਦੇ ਵੀ ਦਰਸ਼ਨ ਹਨ। ਉਹ ਕਹਿੰਦੇ ਕਿ ਜਦੋਂ ਮੈਂ ਉਸ ਦਾਤੇ ਦੇ ਚਰਨਾਂ 'ਚ ਸੀਸ ਝੁਕਾ ਕੇ ਰੁਮਾਲਾ ਧਾਰਦਾ, ਮੈਨੂੰ 10 ਪਾਤਸ਼ਾਹੀਆਂ ਖਲੋਤੀਆਂ ਨਜ਼ਰ ਆਉਂਦੀਆਂ ਹਨ। ਹੁਣ ਉੱਥੇ ਕੋਈ ਉਹਨਾਂ ਨਾਲ ਗੱਲ ਕੋਈ ਕੌਣ ਸਮਝਾਵੇ ਤਰਕ ਵਾਲਿਆਂ ਨੂੰ। ਉਹਨਾਂ ਦੇ ਇੱਕ ਗੁਰਮੁਖ ਰਾਗੀ ਸਨ, 40 ਸਾਲ ਉਹਨਾਂ ਨਾਲ ਪਾਠ ਕੀਤਾ ਹੈ। ਜਿਹੜੇ ਗੁਰਮੁਖ ਸੰਥਿਆ ਲੈਂਦੇ ਹਨ, ਮੈਂ ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗਾ ਉਹ ਕਿਤਿਓਂ ਵੀ ਸੰਥਿਆ ਲੈਣ, ਪਰ ਇੱਕ ਵਾਰ ਉਹ ਪਾਠ ਸੁਣ ਲਿਆ ਕਰਨ, ਤੁਹਾਡੀ ਸੰਥਿਆ ਸੁੱਧ ਹੋ ਜਾਏਗੀ। ਸੁੱਧ ਪਾਠ ਕੀ ਹੁੰਦਾ ਹੈ? ਔਰ ਤੁਸੀਂ ਨਾ ਕਥਾ ਵੀ ਨਾ ਸੁੱਧ ਪਾਠ ਉਹ ਨਾਲ ਕਰਦੇ ਰਹੇ। ਔਰ ਸਾਡੇ ਉਸਤਾਦ ਗਿਆਨੀ ਸਰਜੀਤ ਸਿੰਘ ਜੀ, ਉਹਨਾਂ ਇਹ ਬਚਨ ਪ੍ਰਤੱਖ ਦੱਸਿਆ, ਕਹਿੰਦੇ ਜਿਹੜਾ ਗੁਰੂ ਨਾਲ ਜੁੜ ਜਾਵੇ ਉਹਦੇ ਨੂੰ ਸਮਰਪਿਤ ਹੋ ਜਾਏ, ਗੁਰੂ ਤਾਂ ਉਹਦੇ ਨਾਲ ਹੈ, ਸਦਾ ਅੰਗ ਸੰਗੇ, ਉਹ ਸਦਾ ਹੀ ਨਾਲ ਹੈ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਾਬੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਕਹਿੰਦੇ ਇੱਕ ਦਿਨ ਅੰਮ੍ਰਿਤ ਵੇਲਾ ਸੀ, ਉਹ ਮਹਾਂਪੁਰਸ਼ ਬਾਹਰ ਆਏ, ਉਹਨਾਂ ਧਰਤੀ ਨੂੰ ਸੀਸ ਰੱਖ ਕੇ ਇਸ ਤੋਂ ਇਸ ਬੰਨੇ ਸੀਸ ਝੁਕਾਇਆ। ਉਸ ਰਾਗੀ ਸਿੰਘ ਨੇ ਪੁੱਛਿਆ, ਮਹਾਂਪੁਰਸ਼ ਇਸ ਵੇ ਇੱਧਰ ਨੂੰ ਸੀਸ? ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਖਲੋਤੇ ਸੀ, ਮੈਂ ਅਜੇ ਇਸ਼ਨਾਨ ਨਹੀਂ ਸੀ ਕੀਤਾ, ਮੈਂ ਸੀਸ ਝੁਕਾਇਆ ਹੈ। ਇਹ ਕੋਈ ਕਹਾਣੀਆਂ ਨਹੀਂ, ਜੀਵਨ 'ਚ ਵਰਤੀਆਂ ਘਟਨਾਵਾਂ ਹਨ। ਤੇ ਅਸੀਂ ਭੁਲੇਖੇ 'ਚ ਆ ਜਾਂਦੇ ਵੀ ਗੁਰੂ ਕਿਹੜਾ ਸਾਡੇ ਕੋਲ ਦੇਖਦਾ ਹੈ, ਗੁਰੂ ਗ੍ਰੰਥ ਸਾਹਿਬ ਕਿਹੜੇ ਸਾਨੂੰ ਕੁਝ ਦੇਖਦੇ ਹਨ, ਜੋ ਮਰਜ਼ੀ ਕਰੀ ਜਾਓ, ਝੂਠ ਮਾਰ ਲਓ, ਠੱਗੀ ਮਾਰ ਲਓ, ਪਰ ਉਹਦਾ ਮਾਲਕ ਸਦ ਸੁਣਦਾ, ਸਦ ਦੇਖਦਾ, ਹਰ ਵੇਲੇ ਦੇਖਦਾ ਹੈ। ਤੋ ਮੈਂ ਵਿਚਾਰ ਦੇ ਰਿਹਾ ਸੀ ਕਿ ਉਹ ਪੰਡਤ ਜਿਹੜਾ ਕਿਸੇ ਦੇ ਲੇਖ ਦੇਖਦਾ ਹੈ, ਸਾਡਾ ਇੱਕ ਗ੍ਰੰਥੀ ਸਿੰਘ ਉਹਦੇ ਗ੍ਰਹਿ ਅਫਸੋਸ ਕਰਨ ਗਿਆ। ਕਹਿੰਦੇ ਗਵਾਂਢ ਸੀ, ਇਨਸਾਨੀਅਤ ਤੌਰ ਤੇ ਗਏ, ਪੁੱਛਿਆ ਪੰਡਤ ਜੀ ਕੀ ਕਾਰਨ ਹੋਇਆ? ਉਹ ਕਹਿੰਦੇ ਪਤਾ ਹੀ ਨਹੀਂ ਲੱਗਾ ਕੀ ਕਾਰਨ ਬਣਿਆ। ਕਾਰ ਨਵੀਂ ਲੈ ਕੇ ਜਾ ਰਹੇ ਸੀ, ਇੱਕ ਟਰੱਕ ਆਇਆ, ਉਹਨੇ ਰੋਕ ਵੀ ਦਿੱਤਾ, ਉਹਦੇ ਉੱਤੇ ਚੜ੍ਹਿਆ ਤੇ ਉੱਥੇ ਉਹ ਐਕਸੀਡੈਂਟ ਨਾਲ ਚੜ੍ਹਾਈ ਕਰ ਗਿਆ। ਕਹਿੰਦੇ ਫਿਰ ਕਿਵੇਂ ਹੋਇਆ? ਕਹਿੰਦੇ ਇਹ ਮਾਲਕ ਦੇ ਹੱਥ ਵਿੱਚ ਹੈ। ਉਹ ਕਹਿੰਦੇ ਫਿਰ ਮੈਂ ਮਨ 'ਚ ਸੋਚਿਆ ਵੀ ਪੰਡਤ ਜੀ ਅੱਜ ਪੁੱਤਰ ਨੂੰ ਰੋਕ ਲੈਣਾ ਸੀ ਵੀ ਤੇਰੀ ਮੌਤ ਹੋ ਜਾਣੀ ਹੈ, ਉਹਨੂੰ 10 ਮਿੰਟ ਰੋਕ ਲੈਂਦੇ, ਪਰ ਇਹ ਰੁਕਦਾ ਨਹੀਂ। ਤੋ ਅਸੀਂ ਇਸ ਚੱਕਰਾਂ 'ਚ ਨਾ ਪਈਏ, ਗੁਰੂ ਤੇ ਭਾਵਨਾ ਰੱਖੋ।
ਗੁਰਬਾਣੀ ਤੇ ਭਾਵਨਾ ਬਣਾਓ। ਪ੍ਰਤੱਖ ਗੁਰੂ ਹੈ ਸਤਿਗੁਰੂ ਜੀ। ਇੱਕ ਇੱਕ ਦਿਨ ਨਿਕੰਮਾ ਕਥਾ ਕਰ ਰਿਹਾ, ਕਹਿੰਦੇ ਗੁਰੂ ਨੂੰ ਠੰਡ ਕੋਈ ਨਹੀਂ ਲੱਗਦੀ, ਇਹਨੂੰ ਜੀ ਕੰਬਲ ਦੀ ਲੋੜ ਨਹੀਂ, ਇਹਨੂੰ ਹਵਾ ਦੀ ਲੋੜ ਨਹੀਂ। ਇਹੋ ਜਿਹੇ ਵੀ ਸਾਡੇ 'ਚ ਇਹੋ ਜਿਹੇ ਗਿਆਨੀ ਪੈਦਾ ਹੋ ਗਏ ਹਨ। ਮੈਂ ਹੈਰਾਨ ਹਾਂ ਵੀ ਗੁਰੂ ਦਾ ਅਦਬ ਸਤਿਕਾਰ ਵੀ ਨਹੀਂ ਹੋਏਗਾ। ਤੋ ਇਹ ਸਤਿਗੁਰੂ ਜੀ, ਸਤਿਗੁਰੂ ਜਾਗਤ ਹੈ ਦੇਵ, ਪ੍ਰਤੱਖ ਗੁਰੂ ਹੈ ਔਰ ਜਗ ਦੀ ਜੋਤ ਹੈ, ਹਾਜ਼ਰ ਨਾਜ਼ਰ ਹੈ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤੇ ਨ ਭਇਓ ਦੂਰਾਈ। ਅਸੀਂ ਦੂਰ ਹੋ ਜੀ ਵੱਖਰੀ ਗੱਲ ਹੈ, ਅਸੀਂ ਭੁਲਾ ਦਈਏ ਦੂਰ ਗੱਲ ਹੈ, ਉਹ ਗੁਰੂ ਨਾਲ ਹੈ।